ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅਸੀਂ ਨਣਦ ਭਰਜਾਈ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਪਿਆਰੀਆਂ ਬੋਲੀਆਂ ਲੈ ਕੇ। ਪਹਿਲਾਂ ਵੀ ਅਸੀਂ 5-4 ਦਿਨ ਹੋ ਗਏ ਉੱਦਣ ਹੀ ਬੋਲੀਆਂ ਪਾਈਆਂ ਸੀ ਸਾਉਣ ਦੇ ਮਹੀਨੇ ਦੇ ਵਿੱਚ। ਹੁਣ ਅਸੀਂ ਤੁਹਾਨੂੰ ਲਗਾਤਾਰ, ਕਿਉਂਕਿ ਇਕੱਠੀਆਂ ਤਾਂ ਇੰਨੀਆਂ ਬੋਲੀਆਂ ਪਾਈਆਂ ਨੀ ਜਾਂਦੀਆਂ, ਤੇ ਹੌਲੀ ਹੌਲੀ ਤੁਹਾਨੂੰ ਇੱਕ ਦੋ ਗੀਤ ਬਾਅਦ ਬੋਲੀਆਂ ਸੁਣਾਉਂਦੇ ਰਹਾਂਗੇ। ਘੱਟੋ ਘੱਟ ਤੁਹਾਨੂੰ ਮੈਨੂੰ ਐਂ ਲੱਗਦਾ ਵੀ ਮੈਂ 100-150 ਬੋਲੀ ਸੁਣਾ ਦੂੰ, ਹੈ ਨਾ। ਸ਼ਾਰਟ ਤੇ ਵੀ ਪਾਉਂਦੇ ਰਹਿੰਦੇ ਹਾਂ ਤੇ ਇਹ ਵੀ ਸੁਣਾਵਾਂਗੇ। ਤੇ ਇਹ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਜਿਵੇਂ ਜੋੜਾਂ ਦਾ ਦਰਦ ਹੈਗਾ, ਬਹੁਤ ਸੌਖਾ ਜਿਹਾ ਤਰੀਕਾ ਹੈਗਾ। ਤੇ ਊਂ ਤਾਂ ਕਿੰਨੇ ਨੁਕਤੇ ਪਾਏ ਹੋਏ ਨੇ। ਹਾਂ, ਤੁਸੀਂ ਜਿਹੜਾ ਮਰਜ਼ੀ ਵਰਤ ਕੇ ਦੇਖ ਲਿਓ। ਇਹ ਬਾਬਾ ਜੀ ਦਾ ਨਾਮ ਦੱਸੂ ਜਿਹਦਾ ਮੈਂ ਸੁਣਿਆ ਹੈਗਾ, ਉਹ ਤੋਂ ਲਿਖ ਕੇ ਮੈਂ ਤੁਹਾਨੂੰ ਪਾਉਂਦੀ ਹੁੰਦੀ ਹਾਂ। ਤੁਹਾਨੂੰ ਕਿਹਾ ਵੀ ਮੈਂ ਤਾਂ ਮਹਾਂਪੁਰਸ਼ਾਂ ਦੇ ਹੀ ਨੁਕਤੇ ਦੱਸੇ ਹੋਏ ਤੁਹਾਨੂੰ ਦੱਸਦੀ ਹਾਂ, ਤੇ ਤੁਹਾਥੋਂ ਸਾਰਿਆਂ ਤੋਂ ਉਹ ਨਹੀਂ ਸੁਣੇ ਜਾਂਦੇ। ਮੈਂ ਦੇਖਦੀ ਰਹਿੰਦੀ ਹਾਂ, ਜਿਹੜਾ ਮੈਨੂੰ ਵਧੀਆ ਲੱਗਦਾ ਪ੍ਰਤਿਆਇਆ ਹੋਊ, ਮੈਂ ਤੁਹਾਡੇ ਤੱਕ ਨੁਕਤਾ ਪਹੁੰਚਾ ਦਿੰਦੀ ਹਾਂ। ਇਸ ਤੋਂ ਬਾਅਦ ਮੈਂ ਨੁਕਤਾ ਪਾਉਂਗੀ। ਪਹਿਲਾਂ ਸੁਣੋ ਬੋਲੀਆਂ, ਜਿੰਨੀਆਂ ਸਾਥੋਂ ਪੈਣਗੀਆਂ ਉਨੀਆਂ ਪਾ ਦਾਂਗੇ। ਤੇ ਪਹਿਲਾਂ ਮੈਂ ਜਿਹੜੀਆਂ ਬੋਲੀਆਂ ਪਾਊਂ ਨਾ, ਇਹ ਸਾਰੀਆਂ ਸਿੱਖਿਆਦਾਇਕ ਬੋਲੀਆਂ ਨੇ, ਇਹਦੇ ਵਿੱਚ ਰਲੀਆਂ ਮਿਲੀਆਂ ਹੋਣਗੀਆਂ। ਪਹਿਲਾਂ ਮੈਂ ਆਪਣੇ ਬਾਰੇ, ਹੈ ਨਾ, ਤੇ ਦੱਸੂਗੀ, ਤੇ ਤੁਸੀਂ ਬਸ ਬੋਲੀਆਂ ਜੀ ਸੁਣ ਲਿਓ, ਹੈ ਨਾ। ਲਓ, ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਸਾਡੇ ਨਾਲ ਤੁਸੀਂ ਗਿੱਧਾ ਵੀ ਪਾਇਓ, ਹੈਂ। ਲੈ ਸੁਣੋ ਫਿਰ, ਪਹਿਲਾਂ ਮੈਂ ਆਪਣੇ ਬਾਰੇ। ਮੈਨੂੰ ਨਾ ਤਾਂ ਬਹੁਤ ਭੈਣਾਂ ਨੂੰ ਪਤਾ, ਪਰ ਮੈਨੂੰ ਫਿਰ ਪੁੱਛ ਲੈਂਦੀਆਂ ਜੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਵੇਂ ਆ। ਉਹ ਮੈਂ ਪਹਿਲਾਂ ਵੀ ਦੱਸਿਆ ਹੋਇਆ, ਅੱਜ ਫੇਰ ਦੱਸਦੀ ਹਾਂ ਤੁਹਾਨੂੰ ਬੋਲੀ ਪਾ ਕੇ। ਨੀ ਪਿੰਡ ਹੰਡਿਆਏ ਜੰਮੀ ਜਾਈ, ਭਾਈ ਕੀ ਪਿਸ਼ੌਰ ਵਿਆਹੀ, ਬਈ ਸ਼ਹਿਰ ਸੁਨਾਮ ਊਧਮ ਸਿੰਘ ਵਾਲਾ।
ਬੱਲੇ ਬੱਲੇ ਬੱਲੇ।
ਸ਼ਹਿਰ ਸੁਨਾਮ ਊਧਮ ਸਿੰਘ ਵਾਲਾ, ਇੱਥੇ ਰਹਿੰਦੀ ਆਂ ਭਾਈ, ਬਈ ਮਾਂ ਬੋਲੀ ਦੀ ਕਰਦੀ ਸੇਵਾ।
ਬੱਲੇ ਬੱਲੇ ਬੱਲੇ।
ਮਾਂ ਬੋਲੀ ਦੀ ਕਰਦੀ ਸੇਵਾ, ਖੁਸ਼ ਨੇ ਕੁੜੀਆਂ ਬੁੜੀਆਂ ਵੰਡਦੀ ਜਨਤਾ ਨੂੰ, ਤੰਦਰੁਸਤੀ ਦੀਆਂ ਪੁੜੀਆਂ ਵੰਡਦੀ ਜਨਤਾ ਨੂੰ, ਤੰਦਰੁਸਤੀ ਦੀਆਂ ਪੁੜੀਆਂ ਵੰਡਦੀ ਜਨਤਾ ਨੂੰ, ਤੰਦਰੁਸਤੀ ਦੀਆਂ ਪੁੜੀਆਂ ਵੰਡਦੀ ਜਨਤਾ ਨੂੰ। ਸੁਣੋ ਨੀ ਬੱਚਿਓ, ਸੁਣੋ ਮੁਟਿਆਰੋ, ਸੁਣ ਲਓ ਭੈਣਾਂ ਮਾਵਾਂ, ਨੀ ਸੋਹਣੇ ਤੁਹਾਨੂੰ ਗੀਤ ਸੁਣਾਵਾਂ, ਸੋਹਣੇ ਤੁਹਾਨੂੰ ਗੀਤ ਸੁਣਾਵਾਂ, ਨਾਲੇ ਬੋਲੀਆਂ ਪਾਵਾਂ, ਬਈ ਸਿਹਤ ਸੰਬੰਧੀ ਨੁਕਤੇ ਦੱਸਾਂ, ਸਾਰੇ ਖੋਲ੍ਹ ਸੁਣਾਵਾਂ, ਮਹਾਂਪੁਰਸ਼ਾਂ ਨੇ ਭੇਦ ਬਤਾਏ, ਤੁਹਾਡੇ ਤੱਕ ਪਹੁੰਚਾਵਾਂ, ਪਾ ਲਓ ਤੰਦਰੁਸਤੀ, ਨਿਤ ਨੁਕਤੇ ਮੈਂ ਪਾਵਾਂ, ਪਾ ਲਓ ਤੰਦਰੁਸਤੀ, ਨਿਤ ਨੁਕਤੇ ਮੈਂ ਪਾਵਾਂ, ਪਾ ਲਓ ਤੰਦਰੁਸਤੀ, ਨਿਤ ਨੁਕਤੇ ਮੈਂ ਪਾਵਾਂ, ਪਾ ਲਓ ਤੰਦਰੁਸਤੀ। ਬਾਈ ਗੁਰਲਾਲ ਰਿਸ਼ੀ ਮੇਰੇ ਭਤੀਜੇ ਦਾ ਪੁੱਤ, ਸਭ ਦੇ ਆਵੇ ਜਾਵੇ, ਬਈ ਜਿੰਨਾ ਸੋਹਣਾ ਓਨਾ ਹੀ ਸਿਆਣਾ।
ਬੱਲੇ ਬੱਲੇ ਬੱਲੇ।
ਜਿੰਨਾ ਸੋਹਣਾ ਓਨਾ ਹੀ ਸਿਆਣਾ, ਮੱਥੇ ਵੱਟ ਨਾ ਪਾਵੇ, ਬਈ ਭੂਆ ਜੀ ਕਹਿ ਕੇ ਮੱਥਾ ਟੇਕਦਾ।
ਬੱਲੇ ਬੱਲੇ ਬੱਲੇ।
ਭੂਆ ਜੀ ਕਹਿ ਕੇ ਮੱਥਾ ਟੇਕਦਾ, ਝੁਕ ਝੁਕ ਪੈਰੀਂ ਹੱਥ ਲਾਵੇ। ਭੈਣਾਂ ਨੂੰ ਉਹ ਘੱਲੇ ਸੰਧਾਰੇ, ਦਸਵਾਂ ਦਸੌਂਧ ਕਢਾਵੇ। ਬਈ ਜਿੱਥੇ ਸੱਦੀਏ ਉੱਥੇ ਹੀ ਪਹੁੰਚੇ। ਇਹੋ ਜਿਹੇ ਸਤਯੁਗ ਦੇ ਬੱਚੇ ਜੰਮੇ ਹੁੰਦੇ ਨੇ। ਸਾਨੂੰ ਸਤਯੁਗ ਦਾ ਜੰਮਿਆ ਮੇਰੇ ਭਤੀਜੇ ਦਾ ਪੁੱਤ ਮਿਲਿਆ। ਜਿੱਥੇ ਸੱਦੀਏ ਉੱਥੇ ਪਹੁੰਚੇ, ਕਦੇ ਕਰੇ ਨਾ ਨਾ ਵੀਰ ਦੇ ਪੋਤੇ ਨੂੰ। ਕਰਾਂ ਪਲਕਾਂ ਦੀ ਛਾਂ ਵੀਰ ਦੇ ਪੋਤੇ ਨੂੰ, ਕਰਾਂ ਪਲਕਾਂ ਦੀ ਛਾਂ ਵੀਰ ਦੇ ਪੋਤੇ ਨੂੰ, ਕਰਾਂ ਪਲਕਾਂ ਦੀ ਛਾਂ ਵੀਰ ਦੇ ਪੋਤੇ ਨੂੰ। ਬਾਈ ਵਹੁਟੀ ਉਹਦੀ ਉਹ ਤੋਂ ਸਿਆਣੀ, ਸਾਨੂੰ ਵੀ ਲੱਗੇ ਪਿਆਰੀ, ਬਈ ਮਾਪਿਆਂ ਦੀ ਉਹ ਧੀ ਲਾਡਲੀ।
ਬੱਲੇ ਬੱਲੇ ਬੱਲੇ।
ਮਾਪਿਆਂ ਦੀ ਉਹ ਧੀ ਲਾਡਲੀ, ਹੈ ਕੇਸਰ ਦੀ ਕਿਆਰੀ। ਬਈ ਠੀਕਰੀ ਵਾਲੇ ਪਿੰਡ ਵਿੱਚ ਜੰਮੀ, ਰੇਣੂ ਨਾਮ ਧਰਾਇਆ। ਬਈ ਨਣਦਾਂ ਦੇ ਨਾਲ ਜੁੜ ਕੇ ਰਹਿੰਦੀ।
ਬੱਲੇ ਬੱਲੇ ਬੱਲੇ।
ਨਣਦਾਂ ਦੇ ਨਾਲ ਜੁੜ ਕੇ ਰਹਿੰਦੀ, ਸਾਡਾ ਵੀ ਮਾਣ ਵਧਾਇਆ। ਵਿੱਚ ਸਰੀਕੇ ਘੁੰਮ ਕੇ ਵਸਦੀ, ਸਿਫਤਾਂ ਕਰਨ ਪਤੀਸਾਂ ਸੋਹਣੀ ਹੂਰ ਦੀਆਂ। ਕੌਣ ਕਰੂਗਾ ਰੀਸਾਂ ਸੋਹਣੀ ਹੂਰ ਦੀਆਂ, ਕੌਣ ਕਰੂਗਾ ਰੀਸਾਂ ਸੋਹਣੀ ਹੂਰ ਦੀਆਂ, ਕੌਣ ਕਰੂਗਾ ਰੀਸਾਂ ਸੋਹਣੀ ਹੂਰ ਦੀਆਂ। ਪੁੱਤਾ ਵੇ ਪਿਆਰਿਆ ਭਤੀਜਿਆ ਦੁਲਾਰਿਆ, ਪੁੱਤਾ ਵੇ ਪਿਆਰਿਆ ਭਤੀਜਿਆ ਦੁਲਾਰਿਆ, ਮੇਰੇ ਵੀਰ ਭਾਬੀ ਦੀਆਂ ਅੱਖਾਂ ਦਿਆਂ ਤਾਰਿਆ, ਮੇਰੇ ਵੀਰ ਭਾਬੀ ਦੀਆਂ ਅੱਖਾਂ ਦਿਆਂ ਤਾਰਿਆ। ਮੇਰੇ ਵੱਲੋਂ ਵੇ ਦੁਆ ਹਰ ਘੜੀ ਮਿਲੂਗੀ, ਤੇਰੀ ਭੂਆ ਤੈਨੂੰ ਤੇਰੇ ਨਾਲ ਖੜ੍ਹੀ ਮਿਲੂਗੀ, ਤੇਰੀ ਭੂਆ ਤੈਨੂੰ ਤੇਰੇ ਨਾਲ ਖੜ੍ਹੀ ਮਿਲੂਗੀ, ਤੇਰੀ ਭੂਆ ਤੈਨੂੰ ਤੇਰੇ ਨਾਲ ਖੜ੍ਹੀ ਮਿਲੂਗੀ। ਘੜੇ ਵਾਲੇ ਨੇ ਘੜੇ ਵੇਚ ਤੇ ਰੌਲਾ ਪਾਉਂਦੇ ਠੁਮਰੇ, ਘੜੇ ਵਾਲੇ ਨੇ ਘੜੇ ਵੇਚ ਤੇ ਰੌਲਾ ਪਾਉਂਦੇ ਠੁਮਰੇ। ਮੇਰੇ ਵੀਰੇ ਨੂੰ ਲੱਗ ਜਾ ਮੇਰੀਏ ਉਮਰੇ, ਮੇਰੇ ਵੀਰੇ ਨੂੰ ਲੱਗ ਜਾ ਮੇਰੀਏ ਉਮਰੇ, ਮੇਰੇ ਵੀਰੇ ਨੂੰ ਲੱਗ ਜਾ ਮੇਰੀਏ ਉਮਰੇ, ਮੇਰੇ ਵੀਰੇ ਨੂੰ ਲੱਗ ਜਾ ਮੇਰੀਏ ਉਮਰੇ। ਕੱਚ ਦੀਆਂ ਮੁੰਦਰਾਂ ਤੇ ਸੋਨੇ ਦੀਆਂ ਮੁੰਦਰਾਂ, ਕੱਚ ਦੀਆਂ ਮੁੰਦਰਾਂ ਤੇ ਸੋਨੇ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀ ਫਕੀਰ ਦੀਆਂ। ਨੀ ਮੈਂ ਰੱਬ ਕੋਲੋਂ ਸੁੱਖਾਂ ਮੰਗਾਂ ਵੀਰ ਦੀਆਂ, ਨੀ ਮੈਂ ਰੱਬ ਕੋਲੋਂ ਸੁੱਖਾਂ ਮੰਗਾਂ ਵੀਰ ਦੀਆਂ, ਨੀ ਮੈਂ ਰੱਬ ਕੋਲੋਂ ਸੁੱਖਾਂ ਮੰਗਾਂ ਵੀਰ ਦੀਆਂ।
ਮਾਇਆ ਹੱਥਾਂ ਦੀ ਮੈਲ ਵੇ ਲੋਕੋ, ਦੁਨੀਆ ਫਿਰਦੀ ਮਰਦੀ ਬਈ ਜਿਸ ਮਾਇਆ ਦੀ ਖਾਤਰ ਦੁਨੀਆ, ਜਿਸ ਮਾਇਆ ਦੀ ਖਾਤਰ ਦੁਨੀਆ ਨਿੱਤ ਜਹਾਜ਼ੀਂ ਚੜ੍ਹਦੀ, ਵੀ ਗਰੀਬਾਂ ਤੋਂ ਵੀ ਵਿਆਜ ਭਾਲਦੇ।
ਬੱਲੇ ਬੱਲੇ ਬੱਲੇ। ਬੱਲੇ ਬੱਲੇ ਬੱਲੇ।
ਮਾਰ ਜਾਂਦੀ ਅਲਗਰਜੀ ਸੇਵਾ ਮਾਪਿਆਂ ਦੀ, ਲੱਖਾਂ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ, ਲੱਖਾਂ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ, ਲੱਖਾਂ ਤੀਰਥਾਂ ਵਰਗੀ ਸੇਵਾ ਮਾਪਿਆਂ ਦੀ। ਰੱਜ ਕੇ ਮਿਹਨਤਾਂ ਕਰੀਏ ਲੋਕੋ, ਰੱਜ ਕੇ ਮਿਹਨਤਾਂ ਕਰੀਏ ਲੋਕੋ, ਪੂਰੀਆਂ ਹੋਣ ਮੁਰਾਦਾਂ ਮੇਲੇ ਜਿਉਂਦਿਆਂ ਦੇ। ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ, ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ, ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ। ਸਿੱਖਿਆ ਦਾ ਇੱਕ ਬੋਲੀਆਂ ਵੀ ਨੇ ਬਈ, ਵਿੱਚ ਸ਼ਰੀਕੇ ਰਹਿਣਾ ਹੋਵੇ ਠੋਕ ਵਜਾ ਕੇ ਰਹੀਏ, ਵੀ ਧੀ ਭੈਣ ਦਾ ਨਾ ਮਿਹਣਾ ਮਾਰੀਏ।
ਬੱਲੇ ਬੱਲੇ ਬੱਲੇ।
ਧੀ ਭੈਣ ਦਾ ਨਾ ਮਿਹਣਾ ਮਾਰੀਏ, ਪੱਤ ਬਚਾ ਕੇ ਰੱਖੀਏ, ਵੀ ਮੰਗਣਾ ਕਹਿੰਦੇ ਮਰਨ ਬਰਾਬਰ।
ਬੱਲੇ ਬੱਲੇ ਬੱਲੇ।
ਮੁੱਕਰੀਏ ਨਾ ਖਾ ਕੇ ਗੱਲਾਂ ਕੰਮ ਦੀਆਂ, ਸੁਣ ਮੁੰਡਿਆ ਕੰਨ ਲਾ ਕੇ ਗੱਲਾਂ ਕੰਮ ਦੀਆਂ, ਸੁਣ ਮੁੰਡਿਆ ਕੰਨ ਲਾ ਕੇ ਗੱਲਾਂ ਕੰਮ ਦੀਆਂ, ਸੁਣ ਮੁੰਡਿਆ ਕੰਨ ਲਾ ਕੇ ਗੱਲਾਂ ਕੰਮ ਦੀਆਂ। ਬਈ ਜੇ ਸ਼ਰੀਕਾ ਟੁੱਟਿਆ ਹੋਵੇ ਆ ਕੇ ਬਰਤਨ ਲਾਈਏ, ਬਈ ਮਾਵਾਂ ਵਰਗੀਆਂ ਹੁੰਦੀਆਂ ਪਤੀਸਾਂ।
ਬੱਲੇ ਬੱਲੇ ਬੱਲੇ।
ਮਾਵਾਂ ਵਰਗੀਆਂ ਹੁੰਦੀਆਂ ਪਤੀਸਾਂ, ਜਾ ਪੈਰੀਂ ਹੱਥ ਲਾਈਏ। ਬਈ ਰਸਤੇ ਵਿੱਚ ਜੇ ਮਿਲਣ ਕਿਤੇ ਵੀ, ਰਸਤੇ ਵਿੱਚ ਜੇ ਮਿਲਣ ਕਿਤੇ ਵੀ, ਇੱਜ਼ਤ ਨਾਲ ਬੁਲਾਈਏ।
ਬੱਲੇ ਬੱਲੇ ਬੱਲੇ।
ਬਈ ਵੱਡਾ ਜੇਠ ਜੇ ਕਰਦੇ ਮਸ਼ਕਰੀ, ਵੱਡਾ ਜੇਠ ਜੇ ਕਰਦੇ ਮਸ਼ਕਰੀ, ਨੀਵੀਂ ਪਾ ਲੰਘ ਜਾਈਏ।
ਬੱਲੇ ਬੱਲੇ ਬੱਲੇ।
ਦਿਓਰ ਭਰਾ ਵਰਗਾ ਗਲਤੀ ਤੋਂ ਸਮਝਾਈਏ, ਦਿਓਰ ਭਰਾ ਵਰਗਾ ਗਲਤੀ ਤੋਂ ਸਮਝਾਈਏ, ਦਿਓਰ ਭਰਾ ਵਰਗਾ ਗਲਤੀ ਤੋਂ ਸਮਝਾਈਏ, ਦਿਓਰ ਭਰਾ ਵਰਗਾ। ਨੀ ਉਹ ਚੰਦ ਵਰਗਾ, ਨੀ ਉਹ ਖੰਡ ਵਰਗਾ, ਮੇਰੇ ਬਾਪ ਦਾ ਜਮਾਈ ਗੁਲਕੰਦ ਵਰਗਾ, ਮੇਰੇ ਬਾਪ ਦਾ ਜਮਾਈ ਗੁਲਕੰਦ ਵਰਗਾ, ਮੇਰੇ ਬਾਪ ਦਾ ਜਮਾਈ ਗੁਲਕੰਦ ਵਰਗਾ। ਨੀ ਹਰੀ ਗੜਵੀ, ਨੀ ਲਾਲ ਗੜਵੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਦੀ। ਨਾ ਤੂੰ ਗੱਪ ਮਾਰਨੀ, ਤੇਰਾ ਦੱਸਾਂ ਹਾਲ ਨੀ, ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਵੇ ਤੂੰ ਆ ਮੱਖਣਾ, ਵੇ ਤੂੰ ਜਾ ਸਖਣਾ, ਵੇ ਤੂੰ ਆ ਮੱਖਣਾ, ਵੇ ਤੂੰ ਜਾ ਸਖਣਾ, ਜਾ ਸਖਣਾ, ਵੇ ਤੂੰ ਆ ਮੱਖਣਾ, ਵੇ ਤੂੰ ਜਾ ਸਖਣਾ, ਘਰ ਬੈਲੀ ਆਵੇ ਤੇਰੇ ਅਸੀਂ ਨਹੀਂਓ ਵਸਣਾ। ਘਰ ਬੈਲੀ ਆਵੇ ਤੇਰੇ ਅਸੀਂ ਨਹੀਂਓ ਵਸਣਾ। ਘਰ ਬੈਲੀ ਆਵੇ ਤੇਰੇ ਅਸੀਂ ਨਹੀਂਓ ਵਸਣਾ। ਉਹ ਫਿਰ ਕੀ ਕਹਿੰਦਾ? ਧੱਕੇ ਨਾਲ ਨੀ ਵਸਾਊਂ ਘਰ ਆਪਣੇ ਜੰਮੂ ਕਸ਼ਮੀਰ ਦੀ ਤਰ੍ਹਾਂ। ਧੱਕੇ ਨਾਲ ਮੈਂ ਵਸਾਊਂ ਘਰ ਆਪਣੇ ਜੰਮੂ ਕਸ਼ਮੀਰ ਦੀ ਤਰ੍ਹਾਂ। ਧੱਕੇ ਨਾਲ ਮੈਂ ਵਸਾਊਂ ਘਰ ਆਪਣੇ ਜੰਮੂ ਕਸ਼ਮੀਰ ਦੀ ਤਰ੍ਹਾਂ। ਮੈਨੂੰ ਕਹਿੰਦਾ ਕੱਢ ਕਸੀਤੇ, ਮੈਨੂੰ ਕਹਿੰਦਾ ਕੱਢ ਕਸੀਦਾ, ਮੈਨੂੰ ਕਹਿੰਦਾ ਕੱਢ ਕਸੀਦਾ, ਮੈਂ ਕੱਢਤੇ ਸੀ ਧਾਗੇ। ਚੰਦਰਾ ਮਾਂ ਵਰਗਾ ਸੁੱਤਾ ਪਿਆ ਨਾ ਜਾਗੇ, ਚੰਦਰਾ ਮਾਂ ਵਰਗਾ ਸੁੱਤਾ ਪਿਆ ਨਾ ਜਾਗੇ, ਚੰਦਰਾ ਮਾਂ ਵਰਗਾ ਸੁੱਤਾ ਪਿਆ ਨਾ ਜਾਗੇ। ਮਾਪਿਆਂ ਦੇ ਘਰ ਨੀ ਮੈਂ ਮੱਝਾਂ ਗਊਆਂ ਚੋਮਦੀ, ਮਾਪਿਆਂ ਦੇ ਘਰ ਨੀ ਮੈਂ ਮੱਝਾਂ ਗਊਆਂ ਸਹੁਰਿਆਂ 'ਚ ਚੰਦਰੀ ਸੱਸ ਟੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ।
ਚੋਮਦੀ।
ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਠੰਡੀਆਂ ਛਾਵਾਂ। ਸੱਸਾਂ ਨੂੰ ਨਾ ਨਿੰਦੋ ਕੁੜੀਓ, ਸੱਸਾਂ ਠੰਡੀਆਂ ਛਾਵਾਂ। ਪੁੱਤ ਵਾਰ ਤੇ ਦੁੱਧ ਵਾਰ ਤੇ ਰਹਿਣ ਨੂੰ ਦਿੰਦੀਆਂ ਥਾਵਾਂ। ਜੇ ਕੋਈ ਸਮਝੇ ਤਾਂ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਤਾਂ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਤਾਂ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਤਾਂ ਸੱਸਾਂ ਦੂਜੀਆਂ ਮਾਵਾਂ। ਕਿਸੇ ਦਾ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਕਿਸੇ ਦਾ ਨਾ ਖਾਈਏ, ਖਾਈਏ ਹਿੱਸੇ ਦੀ।
ਆਪਣੇ
ਸੱਸ ਨੂੰ ਨਾ ਨਿੰਦੋ, ਉਹ ਵੀ ਮਾਂ ਏ ਕਿਸੇ ਦੀ। ਸੱਸ ਨੂੰ ਨਾ ਨਿੰਦੋ, ਉਹ ਵੀ ਮਾਂ ਏ ਕਿਸੇ ਦੀ। ਸੱਸ ਨੂੰ ਨਾ ਨਿੰਦੋ, ਉਹ ਵੀ ਮਾਂ ਏ ਕਿਸੇ ਦੀ।
ਲਓ ਜੀ, ਉਮੀਦ ਆ ਤੁਹਾਨੂੰ ਸਾਡੀਆਂ ਬੋਲੀਆਂ ਸਾਰੀਆਂ ਪਸੰਦ ਆਈਆਂ ਹੋਣਗੀਆਂ। ਇੱਕ ਦੋ ਦਿਨ ਛੱਡ ਕੇ ਤੁਹਾਨੂੰ ਫੇਰ ਇੰਨੀਆਂ ਕੁ ਬੋਲੀਆਂ ਸੁਣਾ ਦਿਆ ਕਰਾਂਗੇ ਗੀਤ ਪਾ ਕੇ ਵਿੱਚ ਦੀ, ਹੈ ਨਾ। ਨਾਲੇ ਗੀਤ ਦਾ ਆਨੰਦ ਮਾਣਿਓ, ਨਾਲੇ ਬੋਲੀਆਂ ਦਾ, ਕਿਉਂਕਿ ਇਕੱਠੀਆਂ ਸਾਰੀਆਂ ਬੋਲੀਆਂ ਨਹੀਂ ਸੁਣਾਈਆਂ ਜਾਂਦੀਆਂ, ਹੈ ਨਾ। ਤੇ ਲਓ, ਆ ਜਾਓ ਫਿਰ ਹੁਣ ਆਪਾਂ ਨੁਕਤੇ ਵੱਲ। ਨੁਕਤਾ ਹੈਗਾ ਵੀ ਉਹ ਜਿਵੇਂ ਜੋੜਾਂ 'ਚ ਦਰਦ ਹੋਣ ਲੱਗ ਜਾਂਦਾ, ਉਹਦੇ ਵਾਸਤੇ ਇੱਕ ਤੇਲ ਤਿਆਰ ਕਰਨਾ ਹੈ, ਬਾਬਾ ਰਵੀ ਗਿਰੀ ਜੀ ਨੇ ਦੱਸਿਆ ਹੋਇਆ। ਉਹ ਹੈਗਾ ਸਫੈਦ ਫੁੱਲ ਵਾਲੇ ਧਤੂਰੇ ਨਹੀਂ ਹੁੰਦੇ, ਸਫੈਦ ਫੁੱਲ ਕੇ ਧਤੂਰੇ ਨੂੰ, ਉਹਦੇ ਦੋ ਫਲ ਲਿਆਓ, ਜਿਹੜੇ ਕੰਡਿਆਂ ਜਿਹੇ ਵਾਲੇ ਆਪਾਂ ਸ਼ਿਵ ਜੀ ਦੇ ਚੜ੍ਹਾ ਕੇ ਆਉਂਦੇ ਹਾਂ, ਹੈ ਨਾ, ਉਹ ਦੋ ਫਲ ਲੈ ਆਓ। 2-3 ਦਿਨ ਵਾਸਤੇ ਉਹਨੂੰ ਘਰੇ ਲਿਆਓ, ਸੁੱਕ ਜਾਣ ਉਹਦੇ, ਫਿਰ ਉਹਦੇ ਵਿੱਚੋਂ ਬੀਜ ਕੱਢ ਲਓ। ਉਹ 10-12 ਗ੍ਰਾਮ ਬੀਜ ਨਿਕਲ ਆਉਣਗੇ। ਹੁਣ ਧਤੂਰੇ ਦੇ ਬੀਜ 10-12 ਗ੍ਰਾਮ, ਹੈ ਨਾ, ਮੇਥੀ ਦਾਣਾ 20 ਗ੍ਰਾਮ, ਲਸਣ ਦੀਆਂ 20-30 ਕਲੀਆਂ ਛਿੱਲੀਆਂ ਹੋਈਆਂ, ਹੈ ਨਾ, 250 ਗ੍ਰਾਮ ਪਾਈਆ ਮਤਲਬ ਤਿਲਾਂ ਦਾ ਤੇਲ ਲੈ ਲਓ ਜਾਂ ਫਿਰ ਭਾਈ ਸਰ੍ਹੋਂ ਦਾ, ਤਿਲਾਂ ਦਾ ਤੇਲ ਲੈ ਵਧੀਆ, ਨਹੀਂ ਫਿਰ ਸਰ੍ਹੋਂ ਦਾ ਤੇਲ ਲੈ ਲਓ। ਹੁਣ ਤੇਲ ਕੜਾਹੀ ਵਿੱਚ ਪਾ ਕੇ ਰੱਖੋ ਤੇ ਉੱਪਰ ਲਿਖੀਆਂ ਚੀਜ਼ਾਂ ਤੇਲ ਵਿੱਚ ਪਾ ਦਿਓ। ਫਿਰ ਸੇਕ ਥੋੜ੍ਹਾ ਕਰਕੇ ਘੱਟ ਸੇਕ 'ਤੇ ਹੌਲੀ ਹੌਲੀ ਉਹਨੂੰ ਪਕਾਓ, ਹੈ ਨਾ। ਜਦੋਂ ਇਹ ਚੀਜ਼ਾਂ ਕਾਲੀਆਂ ਹੋ ਜਾਣ, ਸਮਝੋ ਤੇਲ ਤਿਆਰ ਹੈ। ਤੇ ਇਹ ਤੇਲ ਬਿਨਾਂ ਛਾਣੇ ਤੁਸੀਂ ਏਅਰ ਟਾਈਟ ਬੋਤਲ ਵਿੱਚ ਪਾ ਕੇ ਰੱਖੋ। ਜਿੱਥੇ ਦਰਦ ਹੈ, ਗੋਡੇ, ਮੋਢੇ, ਪਿੱਠ ਵਿੱਚ ਜਿੱਥੇ ਵੀ ਤੁਹਾਡੇ ਦਰਦ ਹੈ, ਉੱਥੇ ਹਲਕੀ ਹਲਕੀ ਮਾਲਿਸ਼ ਕਰੋ। ਘੱਟੋ ਘੱਟ 5 ਮਿੰਟ ਮਾਲਿਸ਼ ਜ਼ਰੂਰ ਕਰੋ। ਹਲਕੀ ਮਾਲਿਸ਼ ਕਰਨੀ ਹੈ ਤਾਂ ਕਿ ਜਿਹੜਾ ਤੇਲ ਆ ਆਪਣੇ ਹੱਡੀਆਂ ਵਿੱਚ ਰਚ ਜਾਵੇ, ਚਮੜੀ ਦੇ ਅੰਦਰ ਮਤਲਬ ਜਾਵੇ, ਹੈ ਨਾ। ਜਦੋਂ ਚਮੜੀ ਦੇ ਅੰਦਰ ਰਚ ਗਿਆ ਤਾਂ ਤੁਹਾਡਾ ਦਰਦ ਦੂਰ ਹੁੰਦਾ ਜਾਊਗਾ। ਤੇ ਬਾਕੀ ਪਰਮਾਤਮਾ ਭਲੀ ਕਰੂ, ਜ਼ਰੂਰ ਕਰਕੇ ਦੇਖੋ ਜੇ ਤੁਸੀਂ ਕਰ ਸਕਦੇ ਹੋ। ਤੇ ਸਾਵਧਾਨੀ ਇਹਦੀ ਇੱਕ ਰੱਖਣੀ ਹੈ ਕਿ ਧਤੂਰਾ ਜ਼ਹਿਰੀਲਾ ਹੁੰਦਾ ਹੈ। ਤੇ ਮਾਲਿਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਆਪਦੇ ਹੱਥਾਂ ਨੂੰ ਧੋ ਲਓ, ਜੇ ਕਿਤੇ ਨੱਕ ਮੂੰਹ 'ਤੇ ਲੱਗੇ ਤਾਂ ਜਲਣ ਸ਼ੁਰੂ ਹੋ ਜੂਗੀ, ਹੈ ਨਾ। ਇਸ ਕਰਕੇ ਆਪਦੇ ਚੰਗੀ ਤਰ੍ਹਾਂ ਪਹਿਲਾਂ ਸਵਾਹ ਨਾਲ ਜਾਂ ਰੇਤੇ ਨਾਲ ਹੱਥ ਮਸਲ ਕੇ ਫਿਰ ਆਪਦੇ ਉਸ ਨਾਲ ਸਾਬਣ ਨਾਲ ਜਿਵੇਂ ਤੁਸੀਂ ਸਾਫ਼ ਕਰਦੇ ਹੋ ਨਾ, ਆਪਦੇ ਹੱਥ ਸਾਫ਼ ਕਰ ਲਓ, ਤੇ ਨਹੀਂ ਤਾਂ ਫਿਰ ਜਲਣ ਹੋ ਜੂਗੀ, ਹੈ ਨਾ। ਤੇ ਲੈ ਇਹ ਤੇਲ ਤਿਆਰ ਕਰ ਲਿਓ ਤੇ ਤੁਸੀਂ ਜਿਹਨੂੰ ਲੋੜ ਆ ਉਹਨੂੰ ਜ਼ਰੂਰ ਵਰਤ ਕੇ ਦੇਖ ਲਿਓ। ਬਾਕੀ ਪਰਮਾਤਮਾ ਭਲੀ ਕਰੂ। ਜੇ ਤੁਹਾਨੂੰ ਨਹੀਂ ਲੋੜ, ਕਿਸੇ ਨੂੰ ਹੋਰ ਦੱਸ ਦਿਓ। ਮਹਾਂਪੁਰਸ਼ਾਂ ਨੇ ਦੱਸੀਆਂ ਨੇ, ਮੈਂ ਤਾਂ ਸਾਰਾ ਦਿਨ ਸੁਣਦੀ ਰਹਿੰਦੀ ਹਾਂ, ਫਿਰ ਉਹਨਾਂ ਤੋਂ ਸੁਣ ਕੇ ਤੁਹਾਨੂੰ ਪਾਉਂਦੀ ਰਹਿੰਦੀ ਹਾਂ ਵੀ ਸਾਰੇ ਨਹੀਂ ਲੋਕ ਸੁਣ, ਜੇ ਕਿਸੇ ਨੇ ਸੁਣਿਆ ਹੋਣਾ ਆਪ ਹੀ ਬਾਬਾ ਰਵੀ ਗਿਰੀ ਨੂੰ, ਤਾਂ ਆਪ ਵੀ ਸੁਣ ਲਿਆ ਹੋਣਾ ਉਹਨਾਂ ਤੋਂ, ਹੈ ਨਾ। ਤੇ ਮੈਂ ਇਹ ਪਾਇਆ, ਜ਼ਰੂਰ ਕਰਕੇ ਦੇਖਿਓ। ਤੇ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।